ਲੋਕਾਂ ਨੂੰ ਸੇਧ ਦਿੰਦਾ ਹੋਵੇ, ਉਸ ਦਾ ਤੁਰ ਜਾਣਾ ਕਿਵੇਂ ਦੇਖਦੇ ਹੋ?
ਬਈ ਘੁੰਮਣ ਦਾ ਤੁਰ ਜਾਣਾ ਐਂ ਲੱਗਦਾ ਹੈਗਾ ਜਿਵੇਂ ਮੇਰਾ ਉਹਦੇ ਨਾਲ ਇੱਕ ਫਿਟਨੈਸ ਦਾ ਰਿਸ਼ਤਾ ਸੀਗਾ ਨਾ, ਜਿਹੜੇ ਪ੍ਰੋਫੈਸ਼ਨ 'ਚ ਮੈਂ ਆ ਉਹ ਸੀਗਾ, ਉਹਦਾ ਤੁਰ ਜਾਣਾ ਸੇਮ ਹੀ ਲੱਗਦਾ ਹੈ, ਮੇਰੇ ਕਿਸੇ ਭਰਾ ਦਾ ਤੁਰ ਜਾਣਾ, ਸੱਕੇ ਸੰਬੰਧੀ ਦਾ ਤੁਰ ਜਾਣਾ, ਰਿਸ਼ਤੇਦਾਰ ਦਾ ਤੁਰ ਜਾਣਾ। ਉਹ ਸੀਨੀਅਰ ਸੀਗਾ। ਤੁਹਾਡਾ ਇੱਕ ਸੋਰਸ ਖਤਮ ਹੋ ਜਾਂਦਾ ਹੈ ਜਦੋਂ ਤੁਸੀਂ ਕੋਈ ਆਪਣੇ ਤੋਂ ਸੀਨੀਅਰ ਚੰਗਾ ਬੰਦਾ, ਨੌਲੇਜ ਵਾਲਾ ਗਵਾਉਂਦੇ ਹੋ ਕਿ ਮੈਨੂੰ ਆ ਪ੍ਰੋਬਲਮ ਆ ਗਈ, ਮੈਂ ਜਾਵਾਂ ਕਿੱਥੇ, ਮੈਂ ਪੁੱਛਾਂ ਕਿੱਥੇ? ਉਦੋਂ ਹੁੰਦਾ ਇੱਕ ਘੁੰਮਣ ਨੂੰ ਫੋਨ ਕਰ ਲੈਂਦੇ ਆ, ਹੁਣ ਕਿਹਨੂੰ ਕਰਾਂਗੇ, ਹੈ ਨਾ? ਘੁੰਮਣ ਕਿਵੇਂ ਮਰਿਆ? ਹਸਪਤਾਲ 'ਚ ਇੰਜੈਕਸ਼ਨ ਲਵਾਇਆ ਉਹਨਾਂ ਨੇ ਤੇ ਮਰ ਗਿਆ, ਹੈ ਨਾ? ਡੈਥ, ਸੌਰੀ, ਮੇਰੇ ਸੰਗਰੂਰ ਦੀ ਲੈਂਗੁਏਜ, ਅਸੀਂ ਮਰ ਗਿਆ ਜ਼ਿਆਦਾ ਯੂਜ਼ ਕਰਦੇ ਆ। ਸਾਡੇ ਥੋੜਾ ਜਿਹਾ ਮਤਲਬ ਜਲੰਧਰ ਅੰਮ੍ਰਿਤਸਰ ਦੀ ਬੋਲੀ ਨਾਲੋਂ ਸਾਡੀ ਬਹੁਤ ਫਰਕ ਹੈ। ਹੁਣ ਕੀ ਮਤਲਬ ਸੋਚੋਗੇ ਤੁਸੀਂ, ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਹੈ, ਆਪਾਂ ਯਾਰ ਤੇਰਾ ਮੋਢਾ ਹੀ ਦੁਖਦਾ ਰਹਿੰਦਾ, ਜਾ ਡਾਕਟਰ ਕੋਲ ਵਗ ਜਾ, ਤੇਰਾ ਗਿੱਟਾ ਹੀ ਦੁਖਦਾ ਰਹਿੰਦਾ, ਜਾ ਡਾਕਟਰ ਕੋਲ ਵਗ ਜਾ। ਤੁਸੀਂ ਇੰਨੇ ਮੀਡੀਆ ਵਾਲੇ ਖੜੇ ਹੋ, ਤੁਸੀਂ ਸੋਚ ਸਕਦੇ ਹੋ ਵੀ ਗਿੱਟੇ ਗੋਡੇ ਦੇ ਆਪਰੇਸ਼ਨ 'ਚ ਬੰਦਾ ਮਰ ਜਾਊਗਾ, ਹੈਨਾ? ਉਹ ਬੰਦੇ ਜਿਹੜੇ ਟੈਰਰਿਸਟ ਨੇ ਉਹ ਵੀ ਸੋਚਦੇ ਹੋਣਗੇ ਯਾਰ ਮੋਢੇ 'ਚ ਗੋਲੀ ਮਾਰ ਦੋ, ਬੰਦਾ ਬਚ ਜਾਊਗਾ, ਮਾਰਨਾ ਨਹੀਂ, ਡਰਾਉਣਾ ਹੀ ਆ। ਉਹਨਾਂ ਨਾਲੋਂ ਵੀ ਵੱਧ ਹੋ ਗਿਆ ਕੰਮ। 9 ਵਜੇ ਪਰਿਵਾਰ ਕੋਲ, 9:30 ਵੀਡੀਓ ਪਈ ਹੈ, ਮੈਨੂੰ ਉਹਨਾਂ ਨੇ ਵਿਖਾਇਆ, ਟਾਈਮਿੰਗ ਵਿਖਾਈ, ਕਹਿੰਦੇ ਵੀ ਉਹ ਪੂਰਾ ਹੋ ਚੁੱਕਿਆ ਸੀ, ਸ਼ਾਮ ਨੂੰ ਡਿਕਲੇਅਰ ਕੀਤਾ 6 ਵਜੇ। ਚਲੋ ਹਾਰਟ ਅਟੈਕ, ਪੈਰਾਲਾਈਜ਼, ਜੋ ਵੀ ਕਿਸੇ ਵੀ ਤਰੀਕੇ ਦੀ ਕੋਈ ਵੀ ਐਕਸ਼ਨ ਹੋਇਆ, ਉਹ ਡਿਊ ਟੂ ਮੈਡੀਸਨ ਹੀ ਹੋਇਆ ਨਾ। ਉਹ ਬਾਡੀ 'ਚ ਕੋਈ ਸੱਪ ਲੈ ਕੇ ਜਾਂ ਕੋਈ ਜ਼ਹਿਰ ਲੈ ਕੇ ਤਾਂ ਨਹੀਂ ਗਿਆ ਸੀ ਨਾ। ਜੋ ਵੀ ਹੋਇਆ ਉੱਥੇ ਹਸਪਤਾਲ 'ਚ ਹੀ ਹੋਇਆ ਨਾ, ਹਸਪਤਾਲ ਦੀ ਸਿਕਿਉਰਿਟੀ ਦੇ ਵਿੱਚ ਹੋਇਆ। ਫਿਰ ਕਿਵੇਂ ਮੁੱਕਰ ਸਕਦੇ ਨੇ ਸਾਰੇ ਕਿ ਯਾਰ ਤੰਦਰੁਸਤ ਬੰਦਾ ਵੜਿਆ ਹੋਊਗਾ ਉੱਥੇ, ਸੀਸੀਟੀਵੀ ਦੀ ਫੁਟੇਜ ਹੋਊਗੀ, ਉੱਥੇ ਵੜਿਆ ਹੋਊਗਾ, ਉੱਥੋਂ ਲਾਸ਼ ਬਾਹਰ ਆ ਰਹੀ ਹੈ, ਕੀ ਕਰਾਉਣ ਗਿਆ? ਸਿਰਫ ਮੋਢੇ ਦਾ ਆਪਰੇਸ਼ਨ। ਇਹ ਸਵਾਲ ਬਣਦੇ ਆ, ਤੁਸੀਂ ਕਰੋ ਇਹ ਸਵਾਲ, ਸਾਰੇ ਕਰਨ, ਤੁਹਾਡੇ ਪਰਿਵਾਰ ਨੇ, ਤੁਹਾਡੇ ਬੱਚੇ ਆ, ਹੈਨਾ, ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੇ ਮਾਵਾਂ ਭੈਣਾਂ, ਤੁਹਾਡੇ ਪਿਓ ਨੇ। ਬੱਚੇ ਸ਼ਰਾਰਤੀ ਹੁੰਦੇ ਆ, ਸੱਟਾਂ ਖਾਂਦੇ ਰਹਿੰਦੇ ਆ, ਕਿੱਥੇ ਭੇਜਾਂਗੇ, ਕਿਹਤੇ ਵਿਸ਼ਵਾਸ ਕਰਾਂਗੇ? ਅਸੀਂ ਕਹਿੰਦੇ ਹਾਂ ਨਹੀਂ, ਸਾਡੀ ਜ਼ਿੰਦਗੀ ਸੇਫ ਆ, ਸਭ ਤੋਂ ਵੱਡੇ ਹਸਪਤਾਲ ਚੱਲੀਏ, ਉਹ ਤਾਂ ਯਮਰਾਜ ਦਾ ਘਰ ਬਣੇ ਪਏ ਆ, ਕਿਵੇਂ ਸੇਫ ਰੱਖਾਂਗੇ? ਇਹ ਸਵਾਲ ਤੁਹਾਨੂੰ ਹੈ, ਤੁਸੀਂ ਆਪਣੇ ਆਪ ਆਪਣੇ ਸੋਸ਼ਲ ਮੀਡੀਆ ਤੋਂ, ਆਪਣੇ ਪਲੇਟਫਾਰਮ ਤੋਂ ਜਵਾਬ ਦਿਓ, ਕਿਉਂਕਿ ਜੇ ਅਸੀਂ ਸਿਸਟਮ ਨੂੰ ਜਾਂ ਚੀਜ਼ਾਂ ਨੂੰ ਸਵਾਲ ਨਹੀਂ ਕਰਾਂਗੇ ਤਾਂ ਫਿਰ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ।
ਅੱਛਾ ਬਾਈ, ਉਹਨਾਂ ਨੇ ਤਾਂ ਸਿੱਧਾ ਕਹਿ ਦਿੱਤਾ ਸੀਗਾ ਕਿ ਵੀ ਕੁਝ ਗਲਤੀਆਂ ਜਿਹੜੀਆਂ ਨੇ ਉਹ ਘੁੰਮਣ ਬਾਈ ਤੋਂ ਵੀ ਹੁੰਦਾ ਤੇ ਉਸ ਤੋਂ ਬਾਅਦ ਜੋ ਕੁਝ
ਘੁੰਮਣ ਨੇ ਕੀ ਉੱਥੇ ਭੱਜ ਕੇ ਢਿੱਡੇ ਟੀਕਾ ਲਾ ਲਿਆ? ਘੁੰਮਣ ਨੇ ਕੀ ਗਲਤੀ ਕੀਤੀ ਹੈ, ਮੈਨੂੰ ਦੱਸੋ ਤਾਂ ਸਹੀ। ਘੁੰਮਣ ਨੇ ਕਿਹਾ ਮੈਨੂੰ ਦੂਜਾ ਨਹੀਂ ਆ, ਮੈਨੂੰ ਸੱਪ ਲੜਾ। ਘੁੰਮਣ ਦੀ ਕੀ ਗਲਤੀ ਹੋ ਸਕਦੀ ਹੈ? ਗੱਲ ਕਰੀਏ, ਤੁਸੀਂ ਸਵਾਲ ਕਰੋ ਸਿਸਟਮ ਨੂੰ ਕਿ ਕੀ ਗਲਤੀ ਹੋ ਸਕਦੀ ਹੈ, ਇੱਕ ਮਰੀਜ਼ ਦੀ ਕੀ ਗਲਤੀ ਕਰ ਸਕਦਾ? ਮੈਂ ਆਪਰੇਸ਼ਨ ਕਰਾਇਆ, ਕਈ ਵਾਰ ਹੋਇਆ, ਜਾ ਕੇ ਸੁਰਤ ਨਹੀਂ ਆਉਂਦੀ, ਲਾਈਟਾਂ ਜਿਹੀਆਂ ਦੇਖ ਕੇ ਬੰਦਾ ਪਹਿਲਾਂ ਹੀ ਬੇਹੋਸ਼ ਜਿਹਾ ਹੋਣ ਲੱਗ ਜਾਂਦਾ। ਕੀ
ਐਨਸਥੀਸੀਆ ਦੀ ਡੋਜ਼ ਜ਼ਿਆਦਾ।
ਕਹਿਣਾ ਤਾਂ ਹੁਣ ਇਹੀ ਮਤਲਬ ਸਭ ਦਾ ਸ਼ੋਲਡਰ ਦੀ ਪੇਨ ਦੇ ਵਿੱਚ ਕੋਈ ਵੱਡੇ ਟੀਕੇ ਤਾਂ ਲੱਗਦੇ ਨਹੀਂ, ਐਨਸਥੀਸੀਆ, ਉਸ ਤੋਂ ਬਾਅਦ ਕੈਂਚੀਆਂ ਦਾ ਕੰਮ ਆ, ਠੀਕ ਹੈ। ਇਹਦਾ ਮਤਲਬ ਉਹਦੀ ਡੋਜ਼ ਵੱਧ ਗਈ ਹੋਣੀ ਹੈ। ਬਾਕੀ ਹਸਪੀਟਲ ਦੱਸੇ, ਪੋਸਟਮਾਰਟਮ ਦੀ ਰਿਪੋਰਟ ਦੱਸੇ ਵੀ ਕੀ ਚੀਜ਼ ਘੁੰਮਣ ਦੀ ਗਲਤੀ ਕੀ ਸੀਗੀ।
ਅੱਛਾ ਬਈ, ਇੱਕ ਅਜਿਹਾ ਨੌਜਵਾਨ ਜੋ ਲੋਕਾਂ ਨੂੰ ਸਿਹਤ ਦਿੰਦਾ ਹੋਵੇ, ਜਿੱਥੇ ਬਾਡੀ ਬਿਲਡਰ ਨਾਨ ਵੈਜ ਖਾ ਖਾ ਕੇ ਜਿਹੜਾ ਆਪਣੇ ਸਰੀਰ ਬਣਾਉਂਦੇ ਨੇ, ਉੱਥੇ
ਦੇਖੋ, ਵੈਜ ਨਾਨ ਵੈਜ ਦਾ ਕਨਸੈਪਟ ਨਹੀਂ ਕਹਿ ਸਕਦੇ। ਚਲੋ ਦੋਵੇਂ ਖੁਰਾਕਾਂ ਨੇ, ਠੀਕ ਹੈ, ਕਿਸੇ ਨੂੰ ਕੁਝ ਪਸੰਦ ਹੈ, ਕਿਸੇ ਨੂੰ ਕੁਝ ਪਸੰਦ ਹੈ। ਜੇ ਆਪਾਂ ਵੈਜ ਖਾਂਦੇ ਹਾਂ ਤਾਂ ਬੈਟਰ ਹੈ, ਠੀਕ ਹੈ। ਉਹ ਚੀਜ਼ ਨੂੰ ਸਾਈਡ ਤੇ ਰੱਖ ਕੇ ਆਪਾਂ ਜ਼ਿੰਦਗੀ ਦੀ ਗੱਲ ਕਰੀਏ ਨਾ, ਹੈਨਾ? ਜਾਨ ਗਈ ਆ, ਉਹ ਵੀ ਇੱਕ ਸਮਾਜ ਦੇ ਅਹੁਦੇਦਾਰ ਉਹ ਸੀਗਾ ਜੋ ਇੱਕ ਰਿਸਪੌਂਸਿਬਿਲਟੀ ਰੱਖਦਾ ਸੀ ਨੌਜਵਾਨਾਂ ਨੂੰ, ਜਿਹੜੇ ਨੌਜਵਾਨ ਦੇਖ ਕੇ ਕਰਦੇ ਯਾਰ ਇਹਦੇ ਵਰਗਾ ਬਣਨਾ। ਕਿੰਨੇ ਕੁ ਮੁੰਡੇ ਨੇ, ਤੁਸੀਂ ਮੈਨੂੰ ਐਂ ਦੱਸੋ, ਪਿੱਛੋਂ ਵੀ ਆਵਾਜ਼ ਦੇ ਕੇ ਮੀਡੀਆ 'ਚ ਤੁਸੀਂ ਦੱਸ ਸਕਦੇ ਹੋ, ਤੁਸੀਂ ਦੱਸੋ ਵੀ ਕਿੰਨੇ ਕੁ ਮੁੰਡੇ ਨੇ ਪੰਜਾਬ 'ਚ ਵੀ ਦੇਖ ਕੇ ਕਹਿਣਾ ਵੀ ਲੋਕ ਕਹਿਣਗੇ ਇਹਦੇ ਵਰਗਾ ਬਣਨਾ। ਕੋਈ ਮੁੰਡਾ ਕਹੂਗਾ ਮੈਂ 5 ਫੁੱਟ 2 ਇੰਚ ਦਾ ਰਹਿ ਜਾਂ? ਕੋਈ ਕੁੜੀ ਕਹੂਗੀ ਮੈਂ 5 ਫੁੱਟ ਦੀ ਰਹਿ ਜਾਂ? ਕੋਈ ਕਹੂਗਾ ਮੇਰੀ ਗਰੋਥ ਨਾ ਹੋਵੇ? ਕੋਈ ਕਹੂਗਾ ਸੁੱਕਾ ਰਵਾਂ? ਸਾਰੇ ਚਾਹਣਗੇ ਮੇਰਾ ਸੋਹਣਾ ਸਰੀਰ ਹੋਵੇ, ਮੇਰਾ ਸੋਹਣਾ ਕੱਦ ਕਾਠ ਹੋਵੇ। ਕਿਹਦੇ ਵਰਗਾ? ਉਹ ਜਿਹਦੀ ਡੈਥ ਹੋ ਗਈ ਉਹਦੇ ਵਰਗਾ। ਅੱਜ ਕੱਲ ਨਹੀਂ ਹੈ, ਲਿਆ ਕੇ ਨਹੀਂ ਵਿਖਾ ਸਕਦਾ। ਉਹ ਪਾਸਟ ਹੋ ਗਿਆ, ਉਹ ਚਲਾ ਗਿਆ, ਛੱਡ ਗਿਆ। ਅਗਲੀ ਵਾਰੀ ਮੇਰੀ ਵੀ ਹੋ ਸਕਦੀ ਹੈ, ਕਿਸੇ ਹੋਰ ਦੀ ਵੀ ਹੋ ਸਕਦੀ ਹੈ। ਅਸੀਂ ਤੁਰੇ ਫਿਰਦੇ ਹਾਂ, ਤੁਰੇ ਫਿਰਦਿਆਂ ਦੇ 100 ਚੀਜ਼ਾਂ ਹੁੰਦੀਆਂ ਨੇ, ਅਸੀਂ ਜਾ ਰਹੇ ਡਾਕਟਰਾਂ ਕੋਲ।
ਪੰਜਾਬ ਦੇ ਦੋ ਉੱਘੇ ਕਲਾਕਾਰ, ਪਹਿਲਾਂ ਜਵੰਦਾ ਤੇ ਘੁੰਮਣ, ਦੋਵੇਂ ਹੀ ਲਾਪਰਵਾਹੀ ਦੇ ਕਰਕੇ ਇਸ ਦੁਨੀਆ ਤੋਂ ਚਲੇ ਗਏ।
ਕੀ ਕਹਿਣਾ ਚਾਹਾਂਗਾ, ਅਸੀਂ ਤਾਂ ਗਵਾ ਲਿਆ ਨਾ, ਉਹ ਚਲੇ ਗਏ, ਅੱਗੇ ਪਤਾ ਨਹੀਂ ਕਿੰਨਾਂ ਦੀ ਵਾਰੀ ਹੋਊਗੀ। ਮੈਨੂੰ ਤਾਂ ਐਂ ਲੱਗਦਾ ਜਦੋਂ ਕਿਤੇ ਕੋਈ ਘਟਨਾ ਵਾਪਰੀ, ਮੈਂ ਤਾਂ ਥਾਂ ਤੇ ਹੀ ਮਰ ਜੂ, ਹਸਪਤਾਲ ਜਾ ਕੇ ਮਰਨਾ, ਇੱਥੇ ਹੀ ਸਾਹ ਛੱਡ ਦਈਏ। ਕੀ ਰਿਸਪੌਂਸਿਬਿਲਟੀ ਹੈ ਡਾਕਟਰਸ ਦੀ, ਕੀ ਲਿਖ ਕੇ ਦਿੰਦੇ ਆ, ਕਿਵੇਂ ਹੈ, ਤੁਹਾਨੂੰ ਕੀ ਸਿਕਿਉਰਿਟੀ ਹੈਗੀ ਹੈ, ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਇਹ ਸਿਸਟਮ ਨੂੰ ਸਵਾਲ ਬਣਦੇ ਆ, ਠੀਕ ਹੈ। ਸਾਡੇ ਵੱਡੇ ਵੱਡੇ ਅਫਸਰ, ਵੱਡੇ ਵੱਡੇ ਜਿਹੜੇ ਨੇਤਾ, ਗੁਰੂ, ਐਕਟਰ, ਮੰਤਰੀ ਸਾਰੇ ਬਿਮਾਰ ਹੁੰਦੇ ਆ, ਜਾਂਦੇ ਆ ਨਾ, ਉਹ ਵੀ ਡਰਦੇ ਹੀ ਹੋਣਗੇ, ਹੈ ਤਾਂ ਇਨਸਾਨ ਹੀ ਨੇ ਜੋ ਸਿਸਟਮ ਚਲਾਉਂਦੇ ਨੇ, ਉਹ ਵੀ ਡਰਦੇ ਹੀ ਹੋਣਗੇ ਹਸਪਤਾਲ 'ਚ। ਇਹ ਚੀਜ਼ ਤੋਂ ਬਾਅਦ ਉਹ ਵੀ ਡਰੇ ਹੀ ਹੋਣਗੇ, ਪਰ ਇਹ ਡਰ ਕਿੰਨਾ ਕੁ ਚਿਰ ਹੈ? ਪਰ ਜਿਨ੍ਹਾਂ ਦੇ ਹਸਪਤਾਲ ਨੇ ਜਾਂ ਚੀਜ਼ਾਂ ਨੇ ਮਾਫੀ, ਉਹ ਵੀ ਇਨਸਾਨ ਨੇ। ਮੈਨੂੰ ਪਤਾ ਨਹੀਂ ਕਿ ਇੱਕ ਇਨਸਾਨ ਦੂਜੇ ਇਨਸਾਨ ਤੋਂ ਕਮਾਉਣ ਲਈ ਉਹਦੀ ਜਾਨ ਵੀ ਲੈ ਸਕਦਾ ਹੈ ਨਾ। ਮੈਂ ਤਾਂ ਇੰਨਾ ਹੀ ਕਹਿਣਾ, ਬਾਕੀ ਸਿਸਟਮ ਨੂੰ ਤੁਸੀਂ ਸਵਾਲ ਕਰੋ। Thank you.
ਠੀਕ।
ਦੇਸ਼ ਦੇ ਮਹਾਨ ਸਪੂਤ ਵਰਿੰਦਰ ਘੁੰਮਣ ਜੀ ਦੀ ਅੰਤਿਮ ਅਰਦਾਸ ਵਿੱਚ ਮੈਂ ਸ਼ਾਮਲ ਹੋਣ ਗਿਆ ਸੀ। ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਮੈਨੂੰ ਸਵੇਰੇ ਫੋਨ ਕਰਕੇ ਪੰਜਾਬ ਸਰਕਾਰ ਵੱਲੋਂ ਔਰ ਉਹਨਾਂ ਨੇ ਆਪਣੇ ਵੱਲੋਂ ਸ਼ਰਧਾ ਸੁਮਨ ਭੇਂਟ ਕਰਨ ਲਈ ਭੇਜਿਆ ਹੈ। ਸੋ ਮੈਂ ਵਰਿੰਦਰ ਘੁੰਮਣ ਜੋ ਮੇਰਾ ਛੋਟਾ ਭਾਈ ਸੀ, ਅਸੀਂ ਅਕਸਰ ਮਿਲਦੇ ਸੀ, ਇੱਕ ਬਹੁਤ ਹੀ ਹੋਣਹਾਰ ਬੱਚਾ ਸੀ ਜਿਹਨੇ ਪੰਜਾਬ ਦਾ, ਦੇਸ਼ ਦਾ ਨਾਂ ਦੁਨੀਆ 'ਤੇ ਰੋਸ਼ਨ ਕੀਤਾ। ਇੱਦਾਂ ਦੇ ਬੱਚੇ ਕਰੋੜਾਂ ਵਿੱਚੋਂ ਕਦੇ ਕੋਈ ਇੱਦਾਂ ਦਾ ਬੱਚਾ ਬਣਦਾ ਹੈ। ਸੋ ਅਸੀਂ ਉਹਦਾ ਜਾਣਾ ਜੋ ਹੈ, ਇਹ ਸਾਡੇ ਦੇਸ਼ ਲਈ, ਪੰਜਾਬ ਲਈ, ਸਾਡੇ ਸਾਰਿਆਂ ਵਾਸਤੇ ਬਹੁਤ ਵੱਡੀ ਇੱਕ ਮੈਂ ਕਹਿ ਸਕਦਾ ਕਿ ਬੜਾ ਵੱਡਾ ਲਾਸ ਹੈ। ਅਸੀਂ ਉਹਦੀ ਕਮੀ, ਮੇਰਾ ਤਾਂ ਧਿਆਨ ਲੱਗਦਾ ਮੈਨੂੰ, ਕਦੇ ਵੀ ਉਹਦੀ ਕਮੀ ਸਾਨੂੰ ਕਦੇ ਅਸੀਂ ਪੂਰੀ ਨਹੀਂ ਕਰ ਸਕਦੇ ਔਰ ਨਾ ਹੀ ਇਹ ਕਮੀ ਕਦੇ ਪੂਰੀ ਹੋਏਗੀ। ਆਓ ਪਰਮਪਿਤਾ ਪਰਮਾਤਮਾ ਦਾ ਅਰਦਾਸ ਕਰੀਏ, ਉਹ ਮਹਾਨ ਸਪੂਤ ਪੰਜਾਬ ਦਾ, ਪਰਮਾਤਮਾ ਉਹਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇਣ ਔਰ ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ ਇਹ ਦੁੱਖ ਸਹਿਣ ਦੀ ਸ਼ਕਤੀ ਦੇਣ ਔਰ ਜੋ ਉਹਨਾਂ ਸੋਚਿਆ ਸੀ ਉਹਨਾਂ ਦੇ ਬੱਚਿਆਂ ਬਾਰੇ, ਪਰਮਾਤਮਾ ਉਹਨਾਂ ਦੇ ਬੱਚਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ।
ਜਿੱਦਾਂ ਕਿ ਇਹਨਾਂ ਦੀ ਮ੍ਰਿਤੂ ਹੋਈ ਹੈ, ਲਾਪਰਵਾਹੀ ਦੇ ਕਾਰਨ ਹੋਈ ਹੈ, ਕੀ ਸਰਕਾਰ ਵੱਲੋਂ ਵੀ ਕੋਈ ਐਕਸ਼ਨ ਲਿਆ ਜਾਵੇਗਾ?
ਦੇਖੋ, ਜੋ ਵੀ ਡਿਊਰਿੰਗ ਮੈਡੀਕਲ ਟ੍ਰੀਟਮੈਂਟ ਹੋਇਆ, ਆਲਰੇਡੀ ਅਸੀਂ ਮਤਲਬ ਕਿ ਮੈਡੀਕਲ ਬੋਰਡ ਬਣਾਉਣ ਵਾਸਤੇ ਜੋ ਇੱਕ ਸਿਸਟਮ ਹੈਗਾ, ਉਹ ਕਹਿ ਦਿੱਤਾ ਹੈਗਾ ਔਰ ਬੋਰਡ ਬਣੇਗਾ, ਉਹਦੀ ਇਨਕੁਆਇਰੀ ਹੋਏਗੀ, ਜੋ ਫੈਕਟ ਹੈਗੇ ਨੇ ਉਹ ਬਾਹਰ ਸਾਹਮਣੇ ਲੋਕਾਂ ਦੇ ਦੱਸੇ ਜਾਣਗੇ।
ਤੇ ਜਿੱਦਾਂ ਕਿ ਇਕੱਲੀ ਜਲੰਧਰ ਨੂੰ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਇੱਕ ਸੁਪਰਸਟਾਰ ਵਜੋਂ ਸੀ, ਬਾਲੀਵੁੱਡ ਤੱਕ ਨਾਮ ਚਮਕਾਇਆ ਜਲੰਧਰ ਦਾ, ਤੇ ਇੱਕ ਉੱਘਾ ਜਿਹੜਾ ਸ਼ਖਸੀਅਤ ਕਲਾਕਾਰ ਦਾ ਦੇਹਾਂਤ ਹੋਇਆ, ਕਾਫੀ ਨੌਜਵਾਨ ਪੀੜ੍ਹੀ ਨੂੰ ਵੀ ਕਾਫੀ ਵੱਡਾ ਘਾਟਾ ਪਿਆ।
ਦੇਖੋ, ਵਰਿੰਦਰ ਘੁੰਮਣ ਇੱਕ ਨੌਜਵਾਨ ਬੱਚਿਆਂ ਦਾ ਆਈਕਨ ਸੀ। ਉਹਨੇ ਬਹੁਤ ਸਾਰੇ ਨੌਜਵਾਨ ਬੱਚੇ ਤਿਆਰ ਕੀਤੇ, ਉਹਨਾਂ ਨੂੰ ਪ੍ਰੇਰਿਤ ਕੀਤਾ ਕਿ ਆਓ ਨਸ਼ਾ ਛੱਡ ਕੇ ਤੇ ਤੁਸੀਂ ਸਪੋਰਟਸ ਵਿੱਚ ਆਓ, ਔਰ ਉਹਦੇ ਨਾਲ ਬਹੁਤ ਸਾਰੇ ਲੋਕੀ, ਉਹਨਾਂ ਦੇ ਬੱਚੇ ਜਿਹੜੇ ਨੇ, ਉਹਨਾਂ ਨੇ ਸਿੱਖਿਆ ਵੀ ਲਈ ਔਰ ਅੱਛੀ ਆਪਣੀ ਸਿਹਤ ਵੀ ਬਣਾਈ। ਸੋ ਉਹਦੇ ਜਾਣ ਦੇ ਨਾਲ ਯੂਥ ਨੂੰ ਬਹੁਤ ਵੱਡਾ ਨੁਕਸਾਨ ਹੋਇਆ।
ਜਿੱਦਾਂ ਕਿ ਪਹਿਲਾਂ ਜਵੰਦਾ ਉਹਨਾਂ ਦਾ ਵੀ ਦੇਹਾਂਤ ਹੋਇਆ ਸੀ, ਅਵਾਰਾ ਪਸ਼ੂਆਂ ਦੇ ਕਰਕੇ ਹੋਇਆ ਸੀ, ਤਾਂ ਪੰਜਾਬ ਦੇ ਵਿੱਚ ਵੀ ਜਿਹੜੇ ਲਵਾਰਸ ਪਸ਼ੂ ਨੇ ਕਾਫੀ ਜ਼ਿਆਦਾ ਨੇ, ਤਾਂ ਉਹਨਾਂ ਦੇ ਲਈ ਕੀ ਸਟ੍ਰੈਟਜੀ ਬਣਾਈ ਗਈ ਹੈ?
ਸਰਕਾਰ ਆਲਰੇਡੀ ਨਵੀਆਂ ਗਊਸ਼ਾਲਾ ਬਣਾ ਕੇ ਜਿਹੜੇ ਪਸ਼ੂ ਐਨੀਮਲ ਸੜਕਾਂ ਤੇ ਫਿਰਦੇ ਨੇ, ਉਹਨਾਂ ਨੂੰ ਇਕੱਠਿਆਂ ਕਰਕੇ ਤੇ ਗਊਸ਼ਾਲਾ 'ਚ ਲੈ ਕੇ ਜਾਣ ਦਾ ਪ੍ਰਬੰਧ ਕਰ ਰਹੇ ਨੇ। ਇਹ ਬੜੇ ਲੰਬੇ ਸਮੇਂ ਤੋਂ ਸਮੱਸਿਆ ਹੈਗੀ ਹੈ। ਸੋ ਸਰਕਾਰ ਇਹਦੇ ਪ੍ਰਤੀ ਵਚਨਬੱਧ ਹੈਗੀ ਹੈ। ਅਸੀਂ ਤਾਂ ਕਿ ਐਕਸੀਡੈਂਟ ਨਾ ਹੋਣ, ਤਾਂ ਕਿ ਲੋਕਾਂ ਦੀਆਂ ਮੌਤਾਂ ਵੀ ਨਾ ਹੋਣ, ਇਹਦਾ ਅਸੀਂ ਬਹੁਤ ਜਲਦੀ ਲਗਾਤਾਰ ਪਹਿਲੇ ਹੀ ਕਰ ਰਹੇ ਹਾਂ ਔਰ ਅਸੀਂ ਚਾਹਾਂਗੇ ਕਿ ਕੋਈ ਵੀ ਗਊ ਧਨ ਜੋ ਹੈ, ਐਨੀਮਲ ਹੈ, ਸੜਕਾਂ ਉੱਪਰ ਨਾ ਫਿਰੇ। Thank you.
ਮੈਂ ਸਾਰੀ ਪ੍ਰੈਸ ਦਾ ਧੰਨਵਾਦੀ ਹਾਂ ਕਿ ਸਾਡੇ ਇੰਨੇ ਵੱਡੇ ਬਾਡੀ ਬਿਲਡਰ ਔਰ ਦਿਲ ਦੇ ਬਾਦਸ਼ਾਹ, ਬਹੁਤ ਮਿੱਠ ਬੋਲੜੇ ਇਨਸਾਨ, ਜਿਹਦੀ ਆਦਮ ਕੱਦ ਫੋਟੋਗ੍ਰਾਫ ਬਾਲਾ ਸਾਹਿਬ ਠਾਕਰੇ ਦੇ ਘਰ ਲੱਗੀ ਹੋਈ ਸੀ। ਜਦੋਂ ਬੰਬੇ ਜਾਂਦਾ ਸੀ ਤਾਂ ਉਹ ਕਹਿੰਦਾ ਸੀ, ਮੈਨੂੰ ਇੱਥੇ ਕੋਈ ਕੋਈ ਖਤਰਾ ਨਹੀਂ, ਇੱਥੇ ਦਾ ਜਿਹੜਾ ਬਾਪੂ ਹੈ ਉਹ ਮੇਰਾ ਮਾਣ ਬਹੁਤ ਕਰਦਾ ਹੈ। ਵਰਿੰਦਰ ਬਣਨਾ ਬਹੁਤ ਔਖਾ। ਬੰਦੇ ਦੇ 2-4 ਮਹੀਨੇ ਡੰਬਲ ਮਾਰ ਕੇ ਉਹ ਆਲੇ ਦੁਆਲੇ ਇਹ ਦੇਖਣ ਲੱਗ ਜਾਂਦਾ ਕਿ ਮੈਂ ਤਾਂ ਬਹੁਤ ਤਾਕਤਵਰ ਹਾਂ, ਮੇਰੇ ਸਾਹਮਣੇ ਕੋਈ ਖੰਘ ਜੇ ਮੈਂ ਦੰਦ ਤੋੜ ਦੂੰ, ਮੈਂ ਮੂੰਹ ਭੰਨ ਦੂੰ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ। ਲੇਕਿਨ ਉਹ ਵਰਿੰਦਰ ਸੀ ਇੰਨਾ ਤਾਕਤਵਰ ਬੰਦਾ ਹੋ ਕੇ ਵੀ ਉਹਦੇ 'ਚ ਨਿਮਰਤਾ ਕੁੱਟ ਕੁੱਟ ਕੇ ਭਰੀ ਸੀ। ਔਰ ਮੇਰੇ ਯਾਦ ਆ, ਉਹ ਇੱਕ ਵਾਰੀ ਖਾਣ ਪੀਣ ਦੀਆਂ ਗੱਲਾਂ ਚੱਲੀਆਂ, ਵਰਿੰਦਰ ਨੇ ਦੱਸਿਆ ਕਿ ਮੇਰੇ ਫਾਦਰ, ਮੇਰੇ ਦਾਦੇ ਪੜਦਾਦੇ ਸਾਰੇ ਬਿਆਸ ਵਾਲੇ ਸੰਤਾਂ ਨੂੰ ਮੰਨਦੇ ਆ। ਤੇ ਇਸ ਕਰਕੇ ਮੈਂ ਟੋਟਲੀ ਵੈਜੀਟੇਰੀਅਨ ਹਾਂ। ਕਹਿੰਦਾ ਇੱਕ ਵਾਰੀ ਮੇਰੇ ਦਿਲ 'ਚ ਆਇਆ ਸੀ ਕਿ ਮੈਂ ਅੰਡੇ ਉਂਡੇ ਤਾਂ ਖਾ ਲਿਆ ਕਰਾਂ। ਉਹ ਮੁਸ਼ਕਿਲ ਨਾਲ ਕਹਿੰਦਾ ਮੈਂ ਇੱਕ ਹਫ਼ਤਾ ਖਾਧੇ, ਇੱਕ ਹਫ਼ਤੇ ਬਾਅਦ ਮੈਨੂੰ ਮੇਰੇ ਅੰਦਰ ਅੰਦਰ ਨੇ ਲਾਹਣਤਾਂ ਪਾਈਆਂ ਕਿ ਬਾਪ ਦਾਦੇ ਤਾਂ ਇੱਦਾਂ ਦੇ ਤੇ ਤੂੰ ਕੀ ਕਰਨ ਲੱਗੇ ਆ, ਇਹ ਤੋਂ ਬਿਨਾਂ ਸਰ ਸਕਦਾ। ਕਹਿੰਦਾ ਫਿਰ ਮੈਂ ਸਾਰਿਆ। ਮੈਨੂੰ ਦੱਸਿਆ, ਕਹਿੰਦਾ ਸਾਡੇ 500-700 ਡੰਗਰ ਹੈਗੇ ਆ ਦੁੱਧ ਦੁਧਾਰੂ, ਤੇ ਉਹਨਾਂ ਦੇ ਦੁੱਧ ਦੀ ਜਿਹੜੀ ਬੋਹਲੀ।
ਹਿੰਦੁਸਤਾਨ 'ਚ ਮਸ਼ਹੂਰ ਸੀ ਤੇ ਮੈਂ ਹੁਣੇ ਅੰਦਰ ਪਰਿਵਾਰ ਨਾਲ ਸਲਾਹ ਕਰਕੇ ਅਸੀਂ ਇੱਕ ਪਾਰਕ ਬਣਾਇਆ, ਡੀਸੀ ਪਾਰਕ, ਡੀਸੀ ਸਾਹਿਬ ਦੀ ਕੋਠੀ ਦੇ ਸਾਹਮਣੇ, ਜਿਹਦੇ ਤੇ ਆਲਮੋਸਟ 1.25 ਕਰੋੜ ਦਾ ਖਰਚਾ ਆਇਆ। ਇਹਦੀ ਓਪਨਿੰਗ ਅਸੀਂ ਪਿਛਲੇ ਹਫਤੇ ਕਰਨੀ ਸੀ, ਪਰ ਇਹਨਾਂ ਦੀ ਡੈਥ ਤੋਂ ਬਾਅਦ ਅਸੀਂ ਹਾਊਸ 'ਚ ਪਾਸ ਕਰਾ ਕੇ ਉਸ ਪਾਰਕ ਦਾ ਨਾਮ ਵਰਿੰਦਰ ਘੁੰਮਣ ਪਾਰਕ ਰੱਖਣ ਜਾ ਰਹੇ ਹਾਂ। ਸੇਮ ਟਾਈਮ ਇਹੋ ਜਿਹੇ ਲੈਜੈਂਡ ਦਾ ਨਾਮ ਮਿਟਣਾ ਨਹੀਂ ਚਾਹੀਦਾ ਹਿਸਟਰੀ 'ਚੋਂ। ਅਸੀਂ ਮੇਅਰ ਸਾਹਿਬ ਨਾਲ, ਮੈਂ ਤੇ ਮੇਅਰ ਸਾਹਿਬ ਨੇ ਸਲਾਹ ਕਰਕੇ ਅਸੀਂ ਇੱਕ ਸੜਕ ਤੇ ਇੱਕ ਚੌਂਕ ਵੀ ਇਸ ਮਹਾਨ ਖਿਡਾਰੀ ਦੇ ਨਾਂ ਤੇ ਰੱਖਾਂਗੇ। ਸੈਕੰਡਲੀ, ਅਸੀਂ ਬਲਟਨ ਪਾਰਕ 'ਚ ਇੱਕ ਰੈਸਲਿੰਗ ਸਟੇਡੀਅਮ ਜਿਹੜਾ ਬਣ ਰਿਹਾ, ਉਹਦਾ ਨਾਮ ਵੀ ਸਰਕਾਰ ਤੋਂ ਕੋਸ਼ਿਸ਼ ਕਰਕੇ ਤੇ ਇਹਦੇ ਨਾਂ ਤੇ ਰਖਾਵਾਂਗੇ, ਤਾਂ ਕਿ ਇਹ ਰਹਿੰਦੇ 100 ਸਾਲਾਂ ਤੱਕ ਇਹੋ ਜਿਹਾ ਲੈਜੈਂਡ ਜਾਣਾ ਨਹੀਂ ਚਾਹੀਦਾ। ਬੜੇ ਹੀ ਅਫਸੋਸ ਦੀ ਗੱਲ ਆ, ਜੋ ਹਸਪਤਾਲ ਦਾ ਵਤੀਰਾ ਸੀ, ਉਹ ਵੀ ਅਸੀਂ ਡਿਫਰੈਂਟ ਲੈਵਲ ਤੇ ਕੋਈ ਹਸਪਤਾਲ ਨੂੰ ਫੋਲੋ ਅਪ ਕਰਕੇ ਉਹਨਾਂ ਵੱਲੋਂ ਵੀ ਕੁਝ ਇਹੋ ਜਿਹਾ ਗ੍ਰਾਂਟ ਲਵਾਂਗੇ ਕਿ ਜੇ ਇਹਦੇ ਨਾਂ ਤੇ ਕੋਈ ਉਹ ਵੀ ਕੋਈ ਅਕੈਡਮੀ ਖੋਲ੍ਹ ਦੇਣ, ਕੋਈ ਸਟੇਡੀਅਮ ਖੋਲ੍ਹ ਦੇਣ, ਤਾਂ ਕਿ ਹਸਪਤਾਲ ਦੇ ਵਿੱਚੋਂ ਵੀ ਕੋਈ ਨਾ ਕੋਈ ਏਡ ਇਸ ਖਿਡਾਰੀ ਦੇ ਨਾਂ ਤੇ, ਤਾਂ ਕਿ ਗੇਮ ਉਹਦੀ ਚੱਲਦੀ।
ਸ਼ੁਕਰੀਆ।